ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅੱਜ ਇੱਕ ਜੂਨ ਹੈ ਤੇ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਅ, ਆਮ ਲੋਕਸਭਾ ਚੋਣਾਂ ਦੋ ਹਜ਼ਾਰ ਚੌਵੀ ਵਾਸਤੇ ਜਿਹੜੀ ਹੈ ਪੋਲਿੰਗ ਚੱਲਦੀ ਪਈ ਹੈ। ਤੇ ਮੈਂ ਆਪਣੇ ਕੈਮਰਾਮੈਨ ਨੂੰ ਰਿਕੁਐਸਟ ਕਰੂੰਗਾ ਕਿ ਅ, ਸਾਡੇ ਦਰਸ਼ਕਾਂ ਨੂੰ ਦਿਖਾਉਣ ਕਿ ਕਿਵੇਂ ਜਿਹੜੇ ਲੋਕ ਨੇ ਅ, ਲੰਬੀ ਕਤਾਰਾਂ 'ਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਕਤਾਰਾਂ ਨੇ, ਇਹ ਸਵੇਰੇ ਸੱਤ ਵਜੇ ਅੱਜ ਜਿਹੜਾ ਚੋਣ ਕਮਿਸ਼ਨ ਵੱਲੋਂ ਟਾਈਮ ਨਿਰਧਾਰਿਤ ਕੀਤਾ ਗਿਆ ਸੀ ਪੋਲਿੰਗ ਵਾਸਤੇ, ਲੇਕਿਨ ਜਿਹੜਾ ਇਹ VOTING ਹੈ, ਜਿਹੜੀ ਇਹ ਲੋਕ ਆਪਣੇ ਅ, ਵੋਟਾਂ ਪਾਉਣ ਵਾਸਤੇ ਇੰਤਜ਼ਾਰ ਕਰ ਰਹੇ ਨੇ, ਇਹ ਸਵੇਰੇ ਸੱਤ ਵਜੇ ਤੋਂ ਪਹਿਲਾਂ ਹੀ ਲਾਈਨਾਂ ਦੇ ਵਿੱਚ ਲੱਗ ਅ, ਲੱਗ ਗਏ ਸੀ। ਚੁਣਾਵ ਕਮਿਸ਼ਨ ਵੱਲੋਂ ਇਸ ਨੂੰ ਇੱਕ ਤਿਉਹਾਰ ਦਾ ਨਾਮ ਦਿੱਤਾ ਗਿਆ ਹੈ ਤੇ ਖਾਸ ਕਰ ਜਿਹੜਾ ਆਮ ਲੋਕਾਂ ਨੂੰ ਤਾਂ ਅਪੀਲ ਕੀਤੀ ਗਈ ਹੈ ਇਹਨਾਂ ਵੋਟਾਂ ਦੇ ਵਿੱਚ ਜਿਹੜੀ ਅ, ਆਪਣਾ ਮਤ ਦਾ ਜਿਹੜਾ ਪ੍ਰਯੋਗ ਕਰਨ ਦੀ, ਜਿਹੜਾ ਇਸ ਵਾਰੀ ਮੈਂ ਕਹੂੰਗਾ ਯੂਥ ਵੋਟਰ ਹੈ, ਜਿਹੜਾ ਨਵਾਂ ਵੋਟਰ ਹੈ, ਉਹਦੇ ਤੇ ਖਾਸ ਟਾਰਗੇਟ ਕੀਤਾ ਗਿਆ ਹੈ। ਯੂਥ ਹੈ ਉਹ ਵੀ ਸਵੇਰੇ ਸੱਤ ਵਜੇ ਤੋਂ ਪਹਿਲਾਂ ਹੀ ਲਾਈਨਾਂ ਵਿੱਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸਨ। ਇਲੈਕਸ਼ਨ ਕਮਿਸ਼ਨ ਵੱਲੋਂ ਬਿਲਕੁਲ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਨਵਾਂ ਵੋਟਰ ਹੈ ਖਾਸ ਕਰ ਉਹ ਜ਼ਰੂਰ ਆਪਣੇ ਘਰਾਂ ਤੋਂ ਬਾਹਰ ਨਿਕਲੇ ਤੇ ਕਾਫੀ ਦਿਨਾਂ ਤੋਂ ਇਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੀਗਾ ਨਵੇਂ ਵੋਟਰਸ ਨੂੰ ਕਿ ਉਹ ਆ ਕੇ ਆਪਣੀ ਬਿਲਕੁਲ ਵੋਟ ਦਾ ਇਸਤੇਮਾਲ ਕਰਨ। ਤੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਨਵੇਂ ਵੋਟਰ ਨੇ ਉਹਨਾਂ ਨੂੰ ਅ, ਵੋਟ ਕਾਸਟ ਕਰਨ ਤੋਂ ਬਾਅਦ ਜਿਹੜਾ ਇੱਕ ਸਰਟੀਫਿਕੇਟ ਇਸ਼ੂ ਕੀਤਾ ਜਾ ਰਿਹਾ ਹੈ ਤੇ ਨਾਲ ਇੱਕ ਜਿਹੜਾ ਟੋਕਨ ਆਫ ਲਵ ਹੈ, ਇੱਕ ਪੈਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਕਿ ਜਿਹੜਾ ਮੈਂ ਕਹੂੰਗਾ ਇੱਕ ਬਹੁਤ ਅੱਛੀ ਗੱਲ ਹੈ। ਇੱਕ ਹੌਸਲਾ ਅਫਜ਼ਾਈ ਜਦੋਂ ਕਿਸੇ ਦੀ ਹੁੰਦੀ ਹੈ ਤੇ ਬਿਲਕੁਲ ਉਹ ਅ, ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਕਿਸੇ ਵੀ ਕੰਮ ਦੇ ਵਿੱਚ ਹਿੱਸਾ ਲੈਂਦਾ ਹੈ। ਤੇ ਇਸ ਵਾਰ ਜਿਹੜਾ ਯੂਥ ਨੂੰ ਅਟਰੈਕਟ ਕਰਨ ਵਾਸਤੇ ਇੱਕ ਸੈਲਫੀ ਪੁਆਇੰਟ ਵੀ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਯੂਥ ਵਿੱਚ ਕਿੰਨਾ ਉਤਸ਼ਾਹ ਹੈ ਇਸ ਚੀਜ਼ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਨਵਾਂ ਵੋਟਰ ਹੈ, ਜਿਹੜਾ ਯੂਥ ਹੈ, ਜਿਹੜਾ ਕਮਿੰਗ ਫਿਊਚਰ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹ ਆਪਣਾ ਵੋਟ ਪਾਉਣ ਤੋਂ ਬਾਅਦ ਆਪਣੀ ਇੱਥੇ ਸੈਲਫੀਆਂ ਕਰਵਾ ਰਹੇ ਨੇ ਤੇ ਬਿਲਕੁਲ ਇੱਕ ਤਿਉਹਾਰ ਦਾ ਆਨੰਦ ਮਾਣ ਰਹੇ ਨੇ। ਤੇ ਸਾਡੀ ਟੀਮ ਵੱਲੋਂ ਇਸ ਮੌਕੇ ਤੇ ਜਿਹੜੇ ਯੂਥ ਵੋਟਰ ਸੀ ਉਹਨਾਂ ਨਾਲ ਗੱਲ ਕੀਤੀ ਗਈ ਤੇ ਆਓ ਤੁਸੀਂ ਵੀ ਸੁਣੋ ਕਿ ਇਸ ਮੌਕੇ ਤੇ ਕੀ ਕਹਿਣਾ ਸੀ ਉਹਨਾਂ ਦਾ ਤੇ ਇਹ ਵੋਟ ਪਾਣਾ ਉਹਨਾਂ ਲਈ ਕਿਉਂ ਜ਼ਰੂਰੀ ਸੀਗਾ।
कीर्ति जिंदल।
तो आज कैसा लग रहा है फर्स्ट टाइम वोट डाल रहे हो?
मुझे बहुत अच्छा लग रहा है, मेरा फर्स्ट टाइम वोट एक्सपीरियंस है। इंडियन कॉन्स्टिट्यूशन ने अगर ये अधिकार दिया, ये अवेल करके मुझे बहुत अच्छा लग रहा है।
तो किस तरह के इंतजाम थे यहाँ पर?
काफ़ी अच्छा अरेंजमेंट किया गया, प्रॉपर ऑर्गेनाइज किया गया, प्रॉपर चेकिंग हो रही है, प्रॉपर लाइंस बनाई गई हैं और निशान लगाया गया है सबके लिए उंगलियों पे।
तो अगर हम बात करें बुजुर्गों की तो यहाँ सीनियर सिटीजन की किस तरह के इंतजाम थे यहाँ पर?
काफ़ी अच्छा अरेंजमेंट है, उनके लिए व्हील चेयर्स लगाई गई हैं, प्रॉपर लोग रखे गए हैं जो उनको लेके जा रहे हैं प्रॉपर रैंप पे, सब इसलिए सही है।
तो आज आप किसके साथ वोट डालने आए?
मैं अपने दादाजी के साथ वोट डालने आई हूँ, इसलिए उनको भी कोई दिक्कत नहीं आई वोट डालने के लिए, सब सही था।
तो जैसे आपने फर्स्ट टाइम वोट डाली है तो इलेक्शन कमीशन की तरफ से आपको कुछ दिया भी गया है कुछ आज?
आ, आज मेरी फर्स्ट, क्योंकि मैं फर्स्ट टाइम वोटर हूँ इसलिए एक मुझे एक पेन दिया गया है और मुझे ये सर्टिफिकेट भी दिया गया है because
तो आप जो लोग अभी घर पे बैठे हुए हैं या जो सोचते हैं कि एमपी इलेक्शन है, हमारा कोई डायरेक्ट संबंध नहीं है, वोट नहीं डालने चाहिए, तो उन्हें आप क्या कहना चाहोगे?
ये लोकल लेवल पे वोट्स नहीं है, एमसी के लिए वोट्स नहीं है, ये पीएम के लिए हमारे वोट्स हैं। हमें इंडियन कॉन्स्टिट्यूशन ने जो दिया है, इसलिए हमें इसे प्रॉपर डालना चाहिए। अ, अधिकार जो हमें दिया है उसे अवेल करना चाहिए और सोचना चाहिए जो हमारे देश के लिए भला करेगा। ऐसा नहीं कि कुछ भी अ, जो ये पूरे नेशनल लेवल पे है, इसलिए जो हमारे पूरे देश के लिए अच्छा करे, हित में हो, वही डालें वोट, ज़रूर डालें।
कामाक्षी, आपने फर्स्ट टाइम वोट किया तो आपको कैसा लग रहा है?
Uh, it felt very good, obviously, because uh, country की डेमोक्रेट का पार्ट हुई मैं and I give and I get a choice to कि मैं किसको वोट करना चाहती हूँ, तो obviously it felt very good to have a say in the country.
तो आपने चॉइस की बात की है, तो आपने किन फैक्टर्स को देख के अपनी वोट को कास्ट किया?
फैक्टर्स जैसे कि ऐसे अब कंट्री की इकोनॉमिक ग्रोथ क्या हो रही है एंड सारे पीपल के साथ कैसा ट्रीटमेंट हो रहा है, ये सब देख के, माइनॉरिटीज़ वगैरह।
जो और लोग घर बैठे हुए हैं, आप उन्हें क्या कहना चाहोगे?
I want to से कि ये कोई लोकल elections नहीं है, कोई एमएलए के, ये लाइक पॉलिटिकल जो है प्रधानमंत्री के elections है। सो it is important कि वो लोग सामने आए और uh, ताकि जो इकोनॉमिक ग्रोथ कंट्री की अच्छे तरीके से हो पाए।
मेरा नाम सत्यम गुप्ता है।
सत्यम, आप फर्स्ट टाइम वोट डाल रहे हो,
हाँ जी, मैं फर्स्ट टाइम वोट डालने आया हूँ यहाँ।
कैसा लग रहा है?
काफ़ी अच्छा लग रहा है। ये इंडियन कॉन्स्टिट्यूशन ने हमें अधिकार दिया है, अच्छी बात है। हमें फर्स्ट टाइम वोट डालने का, एटीन ईयर पे हमें वोट डालने का अधिकार दिया उन्होंने।
तो जो फर्स्ट टाइम वोट डाल रहा है, उस प्रशासन की ओर से आपको सम्मानित भी किया जा रहा है।
हाँ जी, हमें एप्रिसिएशन सर्टिफिकेट दिया है उन्होंने और साथ में एक पेन दिया है। सभी को वोट डालने आना चाहिए क्योंकि ये हमारा अधिकार है जो हमें इंडियन कॉन्स्टिट्यूशन ने दिया है। हमें इसको मतलब वोट ना डाल के इसका गलत उपयोग नहीं करना चाहिए।
ਸਾਕਸ਼ੀ, ਅੱਜ ਤੁਸੀਂ ਪਹਿਲੀ ਵਾਰ ਵੋਟ ਪਾਉਣ ਆਏ ਹੋ ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਅੱਜ ਮੇਰੀ ਫਸਟ ਟਾਈਮ ਵੋਟ ਸੀਗੀ ਅਤੇ ਜਿੱਥੇ ਅਸੀਂ ਵੋਟ ਪਾਉਣ ਗਏ ਸੀ ਅਤੇ ਜਿ ਜਿਨ੍ਹਾਂ ਦੀ ਫਸਟ ਟਾਈਮ ਵੋਟ ਸੀ, ਉਹਨਾਂ ਨੇ ਸਾਨੂੰ ਸਰਟੀਫਿਕੇਟ ਨਾਲ ਐਪਰੀਸ਼ੀਏਟ ਵੀ ਕੀਤਾ ਹੈ। ਅਤੇ ਜਿੱਥੇ ਅਸੀਂ ਗਏ ਸੀ, ਉੱਥੇ ਕਾਫੀ ਵਧੀਆ ਪ੍ਰਬੰਧ ਸੀ, ਠੰਡੇ ਪਾਣੀ ਦਾ ਪ੍ਰਬੰਧ ਸੀਗਾ ਅਤੇ ਕਿਸੇ ਤਰ੍ਹਾਂ ਦੀ ਕੋਈ ਭੀੜ ਭੜੱਕਾ ਨਹੀਂ ਸੀਗਾ।
ਤੇ ਚਲੋ ਤੁਸੀਂ ਪਹਿਲੀ ਵਾਰ ਵੋਟ ਪਾਈ ਹੈ ਤੇ ਤੁਸੀਂ ਕਿਉਂ ਸਮਝਦੇ ਹੋ ਵੀ ਤੁਹਾਡਾ ਵੋਟ ਪਾਉਣਾ ਬੜਾ ਜ਼ਰੂਰੀ ਹੈ? ਵੋਟ ਦੀ ਕੀ ਅਹਿਮੀਅਤ ਹੈ ਤੁਹਾਡੇ ਵਾਸਤੇ?
ਸਾਡਾ ਵੋਟ ਪਾਉਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਸਰਕਾਰ ਨੇ ਹਰ ਇੱਕ ਨਾਗਰਿਕ ਨੂੰ ਅਧਿਕਾਰ ਦਿੱਤਾ ਵੋਟ ਪਾਉਣ ਦਾ, ਤਾਂ ਜੋ ਅਸੀਂ ਆਪਣਾ ਇੱਕ ਵਧੀਆ ਲੀਡਰ ਚੁਣ ਸਕੀਏ ਜੋ ਕਿ ਸਾਡੇ ਮਤਲਬ ਖਿਆਲ ਰੱਖ ਸਕੇ, ਜਿਵੇਂ ਕਿ ਵੱਧ ਤੋਂ ਵੱਧ ਸਿੱਖਿਆ ਪ੍ਰਣਾਲੀ ਵਿੱਚ ਸੁਧਾਰ ਕਰ ਸਕੇ, ਬੇਰੁਜ਼ਗਾਰੀ ਦੇ ਜਿਵੇਂ ਉਹਨਾਂ ਉਹਨਾਂ ਵਿੱਚ ਸੁਧਾਰ ਕਰ ਸਕੇ ਅਤੇ ਸਾਡੇ ਦੇਸ਼ ਦੀ ਸਰਹੱਦ 'ਤੇ ਰਕਸ਼ਾ ਕਰ ਸਕੇ।
ਦੀਕਸ਼ਾ, ਤੁਸੀਂ ਅੱਜ ਪਹਿਲੀ ਵਾਰੀ ਵੋਟ ਪਾਈ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ, ਜਿੱਦਾਂ ਕਿ ਇਹ ਮੇਰਾ ਫਸਟ ਟਾਈਮ ਸੀ ਵੋਟ ਪਾਉਣ ਦਾ ਅਤੇ ਮਤਲਬ ਇੱਕ ਨਿਆ ਐਕਸਪੀਰੀਅੰਸ ਹੁੰਦਾ ਅਤੇ ਇਹਦੇ ਨਾਲ ਐਂ ਲੱਗਦਾ ਕਿ ਤੁਹਾਨੂੰ ਇੱਕ ਰਾਈਟ ਮਿਲਿਆ ਕਿ ਤੁਸੀਂ ਵੀ ਇੱਕ ਆਪਣਾ ਓਪੀਨੀਅਨ ਦੇ ਸਕਦੇ ਹੋ।
ਹੋਰ ਤੁਹਾਡੇ ਵਾਸਤੇ ਜਿਹੜਾ ਵੋਟ ਦੀ ਕਿੰਨੀ ਕੁ ਅਹਿਮੀਅਤ ਹੈ, ਤੁਸੀਂ ਕੀ ਸਮਝਦੇ ਹੋ ਕਿ ਤੁਹਾਡੇ ਇੱਕ ਵੋਟ ਨਾਲ ਕਿੰਨਾ ਕੁ ਫਰਕ ਪਏਗਾ ਅੱਗੇ ਜਾ ਕੇ?
ਮੇਰਾ ਇਹ ਮੰਨਣਾ ਹੈ ਕਿ ਹਰ ਇੱਕ ਪਰਸਨ ਦੀ ਇੱਕ ਵੋਟ ਬਹੁਤ ਹੀ ਮੈਟਰ ਕਰਦੀ ਹੈ, ਕਿਉਂਕਿ ਇੱਕ ਵੋਟ ਨਾਲ ਵੀ ਬਹੁਤ ਇੰਪੈਕਟ ਪੈਂਦਾ ਹੈ ਕਿ ਕਿਹਦੀ ਕਿੰਨੀ ਪਰਸੈਂਟੇਜ ਆਉਂਦੀ ਹੈ।
ਤੇ ਜੇ ਆਪਾਂ ਸਰਕਾਰੀ ਪ੍ਰਬੰਧਾਂ ਦੀ ਗੱਲ ਕਰੀਏ, ਗਰਮੀ ਬਹੁਤ ਜ਼ਿਆਦਾ ਹੈ ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ?
ਇੱਧਰ ਦਾ ਇੰਤਜ਼ਾਮ ਵਧੀਆ ਹੈ ਅਤੇ ਜਿਵੇਂ ਮਤਲਬ ਗਰਮੀ ਹੈ ਤਾਂ ਇਹਦੇ ਅਕੋਰਡਿੰਗਲੀ ਵੀ ਇੱਧਰ ਦੇ ਇੰਤਜ਼ਾਮ ਵਧੀਆ ਕੀਤਾ ਗਿਆ ਹੈ ਤਾਂ ਕਿ ਲੋਕ ਆਉਣ ਅਤੇ ਉਹਨਾਂ ਨੂੰ ਮੌਕਾ ਮਿਲੇ ਵੋਟ ਪਾਉਣ ਦਾ।
ਜੀ ਬਿਲਕੁਲ, ਬੜੀ ਵਧੀਆ ਗੱਲ ਇਹਨਾਂ ਨੇ ਕਹੀ ਹੈ ਕਿ ਅ, ਇਹ ਜਿਹੜੇ ਇਲੈਕਸ਼ਨ ਨੇ, ਇਹ ਕੋਈ ਲੋਕਲ ਇਲੈਕਸ਼ਨ ਨਹੀਂ ਹੈ, ਇਹ ਇੱਕ ਦੇਸ਼ ਦੇ ਇਲੈਕਸ਼ਨ ਨੇ ਤੇ ਜਿਹੜੇ ਸਾਡੀ ਸਰਹੱਦਾਂ ਦੀ ਰੱਖਿਆ ਕਰ ਸਕੇ ਤੇ ਜਿਹੜਾ ਇੱਕ ਸਾਡੇ ਅ, ਦੇਸ਼ ਦੇ ਵਿੱਚ ਜਿਹੜਾ ਇੱਕ ਚਹੁਮੁਖੀ ਵਿਕਾਸ ਕਰਵਾ ਸਕੇ, ਤੇ ਇਹਨਾਂ ਮੁੱਦਿਆਂ ਨੂੰ ਰੱਖ ਕੇ ਜਿਹੜਾ ਸਾਨੂੰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਜ਼ਰੂਰ ਕਰਨਾ ਚਾਹੀਦਾ ਹੈ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਅਤੇ rajupassi ਦੇ ਨਾਲ munishjindal, ਮੋਗਾ।